ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਸੰਗਤ ਜੀ ਗੁਰਬਾਣੀ ਸੰਥਿਆ ਨੂੰ ਸਮਰਪਿਤ ਆਪ ਜੀ ਦੇ ਆਪਣੇ ਇਸ ਚੈਨਲ Shabad langar ਉੱਪਰ। ਇਸ ਵੇਲੇ ਆਪਾਂ ਗੁਰਬਾਣੀ ਸੰਥਿਆ ਦਾ ਮੁੱਢਲਾ ਸਬਕ, ਪਹਿਲਾ ਕੋਰਸ ਗੁਰਮੁਖੀ ਅੱਖਰ ਬੋਧ, ਇਹਦੇ ਦਰਸ਼ਨ ਕਰਦੇ ਪਏ ਹਾਂ। ਇਹ ਚੌਥੇ ਦਿਨ ਦਾ ਸਬਕ ਹੈ। ਨਾਸਕੀ ਅੱਖਰਾਂ ਵਿੱਚੋਂ ਪਹਿਲਾ ਤੇ ਗੁਰਮੁਖੀ ਦੀ ਪੈਂਤੀ ਵਿੱਚੋਂ ਇਹ ਦਸਵਾਂ ਅੱਖਰ ਹੈ ਙੰਙਾ। ਅੱਜ ਆਪਾਂ ਇਸੇ ਅੱਖਰ ਦੇ ਉਚਾਰਨ ਦਾ ਅਭਿਆਸ ਵੀ ਕਰਾਂਗੇ ਤੇ ਗੁਰਬਾਣੀ ਵਿੱਚ ਹੋਈ ਇਸ ਦੀ ਵਰਤੋਂ ਬਾਰੇ ਵੀ ਵਿਚਾਰ ਕਰਾਂਗੇ। ਜਿਵੇਂ ਦੱਸਿਆ ਕਿ ਇਸ ਅੱਖਰ ਦਾ ਉਚਾਰਨ ਹੈ ਙੰਙਾ, ਙੰਙਾ। ਇਹਦੀ ਆਵਾਜ਼ ਨੱਕ ਵਿੱਚੋਂ ਨਿਕਲਣੀ ਹੈ, ਇੱਥੋਂ ਗਲੇ ਵਿੱਚੋਂ ਉਚਾਰ ਕੇ ਨੱਕ ਰਾਹੀਂ ਇਹਦੀ ਆਵਾਜ਼ ਨਿਕਲਣੀ ਹੈ ਙੰਙਾ। ਇਹਦਾ ਵੱਧ ਤੋਂ ਵੱਧ ਅਭਿਆਸ ਆਪਾਂ ਕਰਨਾ ਹੈ। ਇਹਦੇ ਉਚਾਰਨ ਵਿੱਚ ਇਸੇ ਵਰਗ ਦੇ ਬਾਕੀ ਅੱਖਰਾਂ ਵਾਂਗ ਹੀ ਜੀਭ ਦਾ ਅੰਦਰਲਾ ਹਿੱਸਾ ਤਾਲੂ ਦੇ ਬਿਲਕੁਲ ਅੰਦਰ ਵਾਲੇ ਕੋਮਲ ਹਿੱਸੇ ਦੇ ਨਾਲ ਤੇ ਛੂੰਹਦਾ ਹੀ ਹੈ। ਬਾਕੀ ਅੱਖਰਾਂ ਨਾਲੋਂ ਇਹਦਾ ਇੰਨਾ ਕੀ ਫਰਕ ਹੈ ਕਿ ਇਹਦੀ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ। ਜਿਵੇਂ ਇਸ ਵਰਗ ਦੇ ਬਾਕੀ ਅੱਖਰ ਨੇ ਕੱਕਾ, ਖੱਖਾ, ਗੱਗਾ, ਘੱਗਾ, ਇਵੇਂ ਹੀ ਇਹ ਹੈ ਙੰਙਾ। ਸੋ ਇਸ ਵਾਰ ਇਸ ਦੇ ਬੋਲਣ ਦਾ ਅਭਿਆਸ ਕਰੀਏ ਆਪਣੇ ਪਰਿਵਾਰਕ ਮੈਂਬਰਾਂ ਨਾਲ, ਖਾਸ ਕਰਕੇ ਆਪਣੇ ਬੱਚਿਆਂ ਨਾਲ ਬੈਠ ਕੇ ਇਸ ਵੀਡੀਓ ਨੂੰ ਵੇਖੋ, ਧਿਆਨਪੂਰਵਕ ਇਸ ਅੱਖਰ ਦੇ ਉਚਾਰਨ ਨੂੰ ਸਮਝੋ ਤੇ ਵੱਧ ਤੋਂ ਵੱਧ ਅਭਿਆਸ ਵੀ ਕਰੋ। ਸੋ ਆਓ ਹੁਣ ਜਾਣਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਙੰਙੇ ਅੱਖਰ ਦੀ ਵਰਤੋਂ ਕਿੰਨੀ ਕੁ ਹੋਈ ਹੈ ਤੇ ਕਿੱਥੇ-ਕਿੱਥੇ ਹੋਈ ਹੈ ਤੇ ਇਹਦਾ ਉਚਾਰਨ ਕੀ ਕੀ ਹੈ। ਙੰਙਾ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਰੂਪਾਂ ਵਿੱਚ ਆਇਆ ਹੈ। ਇੱਕ ਤਾਂ ਪੂਰੇ ਅੱਖਰ ਵਜੋਂ ਤੇ ਦੂਜਾ ਲਗ ਮਾਤਰ ਵਜੋਂ ਮਗਰਲੀ ਟਿੱਪੀ ਦੇ ਰੂਪ ਵਿੱਚ। ਪੂਰੇ ਅੱਖਰ ਦੇ ਰੂਪ ਵਿੱਚ ਙੰਙਾ ਕੁੱਲ ਸੱਠ ਵਾਰ ਗੁਰਬਾਣੀ ਵਿੱਚ ਵਰਤਿਆ ਗਿਆ ਹੈ। ਸਭ ਤੋਂ ਵਧੇਰੇ ਇਸ ਅੱਖਰ ਦੀ ਵਰਤੋਂ ਇੱਕੋ ਸ਼ਬਦ ਜੋੜ ਦੇ ਵਿੱਚ ਸਿੰਘੀ ਇਸ ਰੂਪ ਦੇ ਵਿੱਚ ਘੱਟੋ ਘੱਟ ਦਸ ਵਾਰ ਹੋਈ ਹੈ। ਇਸ ਤੋਂ ਇਲਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਇਕੱਤੀ, ਸੱਤ ਸੌ ਬੱਤੀ ਉੱਪਰ ਸੁਭਾਏਮਾਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਸ਼ਬਦ ਸੂਹੀ ਮਹੱਲਾ ਚੌਥਾ, ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨ ਹੋਵਈ ਭੰਗ। ਇਸ ਪਾਵਨ ਸ਼ਬਦ ਵਿੱਚ ਙੰਙਾ ਅੱਖਰ ਕੁੱਲ ਬਾਰਾਂ ਵਾਰ ਆਇਆ ਹੈ। ਇਸ ਤੋਂ ਇਲਾਵਾ ਇਹ ਸ਼ਬਦ ਜੋੜ ਙੰਙਾ, ਗਿਆਨ, ਗਿਆਨੀ, ਗਣੀ, ਇਸ ਤਰ੍ਹਾਂ ਦੇ ਸ਼ਬਦ ਜੋੜਾਂ ਵਿੱਚ ਇਹ ਅੱਖਰ ਪੈਂਤੀ ਤੋਂ ਚਾਲੀ ਵਾਰ ਵਰਤਿਆ ਗਿਆ ਹੈ। ਪਾਵਨ ਅੰਗ ਚਾਰ ਸੌ ਚੌਂਤੀ ਉੱਪਰ ਰਾਗ ਆਸਾ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਪੱਟੀ ਵਿੱਚ ਇੱਕ ਤੁਕ ਆਈ ਹੈ, ਅਯੋ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਤੇ ਅੱਗੇ ਇੱਕ ਹੋਰ ਤੁਕ ਹੈ, ਸਿੱਧੰਗਾਇਐ ਸਿਮਰਹਿ ਨਾਹੀ, ਸਿੱਧੰਗਾਇਐ। ਇਸ ਤਰ੍ਹਾਂ ਤਿਲੰਗ ਰਾਗ ਵਿੱਚ ਪਹਿਲੇ ਪਾਤਸ਼ਾਹ ਜੀ ਦਾ ਸ਼ਬਦ, ਜੋ ਸ਼ਬਦ ਹਜ਼ਾਰੇ ਵਿੱਚ ਆਮ ਪੜ੍ਹਿਆ ਜਾਂਦਾ ਹੈ, ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਅੱਗੇ ਤੁਕ ਆਉਂਦੀ ਹੈ, ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਇਸ ਤੋਂ ਇਲਾਵਾ ਵੀ ਕਈ ਸ਼ਬਦ ਜੋੜਾਂ ਵਿੱਚ ਇਹ ਅੱਖਰ ਆਉਂਦਾ ਹੈ, ਜਿਵੇਂ ਧਿੰਗਾਣਾ, ਕੰਗਣ, ਗੁਰੂ ਅੰਗਦ ਦੇਵ ਜੀ ਦੀ ਬਾਣੀ ਵਿੱਚ ਲਿੰਗ, ਝਿੰਗ, ਬਾਬਾ ਫਰੀਦ ਜੀ ਦੀ ਬਾਣੀ ਵਿੱਚ ਹਿੰਗ, ਤੇ ਇੱਕ ਥਾਂ ਪਾਵਨ ਅੰਗ ਨੌ ਸੌ ਬਿਆਸੀ ਉੱਪਰ ਇਹ ਤੇ ඟੰਗੇ ਦੇ ਪੈਰ ਦੇ ਵਿੱਚ ਹਾਹਾ ਵੀ ਵੇਖਣ ਨੂੰ ਮਿਲੇਗਾ, ਸਿੰਘਾਰੇ। ਇਹਦਾ ਅਰਥ ਹੈ ਕਿ ਸਿੰਗ ਮਾਰਦਾ ਹੈ, ਸਿੰਗ ਫਸਾਉਂਦਾ ਫਿਰਦਾ ਹੈ। ਇਸ ਤੋਂ ਇਲਾਵਾ ਲਗ ਮਾਤਰਕ ਰੂਪ ਦੇ ਵਿੱਚ ਸ਼ਬਦ ਦੇ ਅਖੀਰਲੇ ਅੱਖਰ ਤੇ ਲੱਗੀ ਹੋਈ ਟਿੱਪੀ ਵੀ ඟੰਗੇ ਦੀ ਆਵਾਜ਼ ਹੀ ਦਿੰਦੀ ਹੈ। ਜਿਵੇਂ ਮੂਲ ਮੰਤਰ ਵਿੱਚ ਸੈ ਭੰਗ, ඟੰਗੇ ਅੱਖਰ ਦਾ ਉਚਾਰਨ ਨਾ ਆਉਂਦਾ ਹੋਣ ਕਰਕੇ ਬਹੁਤ ਲੋਕ ਇਸ ਨੂੰ ਸੈ ਭੰਗ ਗੱਗੇ ਵਾਂਗੂ ਪੜ੍ਹ ਜਾਂਦੇ ਨੇ। ਜਪਜੀ ਸਾਹਿਬ ਵਿੱਚ ਹੀ ਪੰਜਵੀਂ ਪੌੜੀ ਵਿੱਚ ਇਹ ਟਿੱਪੀ ਦੋ ਵਾਰ ਆਉਂਦੀ ਹੈ, ਗੁਰਮੁਖ ਨਾਦੰ ਗੁਰਮੁਖ ਵੇਦੰ। ਇਸੇ ਤਰ੍ਹਾਂ ਭਗਤ ਜੈਦੇਵ ਜੀ ਦੇ ਪਦੇ ਅੰਦਰ ਔਰ ਫਿਰ ਵਿਸ਼ੇਸ਼ ਕਰਕੇ ਸ਼ਲੋਕ ਸਹਿਸਕ੍ਰਿਤੀ ਵਿੱਚ ਸੈਂਕੜੇ ਵਾਰ ਇਸ ਚਿੰਨ੍ਹ ਦੀ ਵਰਤੋਂ ਹੋਈ ਹੈ। ਇਸ ਦੀ ਧੁਨੀ ඟੰਗੇ ਅੱਖਰ ਵਾਲੀ ਹੀ ਹੈ। ਸੋ ਇਸ ਲਈ ඟੰਗੇ ਅੱਖਰ ਦਾ ਅਭਿਆਸ ਕੀਤੇ ਬਗੈਰ ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਪਾਠ ਕੀਤਾ ਹੀ ਨਹੀਂ ਜਾ ਸਕਦਾ। ਸੋ ਇਸ ਪ੍ਰਕਾਰ ਆਪ ਜੀ ਨੇ ਚੰਗੀ ਤਰ੍ਹਾਂ ਦੇਖ, ਸੁਣ, ਸਮਝ, ਵਿਚਾਰ ਲਿਆ ਕਿ ਗੁਰਬਾਣੀ ਦਾ ਪਾਠ ਕਰਨ ਵਾਸਤੇ ਸਾਨੂੰ ਇੱਕ ਇੱਕ ਅੱਖਰ ਵੱਲ ਕਿੰਨੀ ਬਰੀਕੀ ਨਾਲ ਧਿਆਨ ਦੇਣਾ ਚਾਹੀਦਾ ਤੇ ਸਮਝ ਕੇ, ਵਿਚਾਰ ਕੇ, ਅਭਿਆਸ ਕਰਕੇ ਹੀ ਅਸੀਂ ਆਪਣੇ ਪੂਰੇ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਯੋਗ ਹੋਵਾਂਗੇ ਤੇ ਗੁਰੂ ਕੀਆਂ ਖੁਸ਼ੀਆਂ ਦੇ ਪਾਤਰ ਬਣਾਂਗੇ। ਸੋ ਉਮੀਦ ਹੈ ਸੰਗਤ ਜੀ, ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਸੋ ਆਪ ਜੀ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਵੀ ਗੁਰਸਿੱਖ ਸੰਗਤਾਂ ਤੱਕ ਪਹੁੰਚਾਉਣਾ ਔਰ ਗੁਰਮਤਿ ਤੇ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਿੱਚ ਆਪਣਾ ਯੋਗਦਾਨ ਪਾ ਕੇ ਸਾਡੀ ਹੌਸਲਾ ਅਫਜ਼ਾਈ ਕਰਨੀ, ਤਾਂ ਕਿ ਅਸੀਂ ਲਗਾਤਾਰ ਇਸ ਕਾਰਜ ਦੇ ਵਿੱਚ ਲੱਗੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।